ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਸ਼ਰਮਾ ਡੇਅਰੀ ਫਾਰਮ ਤੇ ਪਹੁੰਚਿਆ। ਅੱਜ ਦੀ ਵੀਡੀਓ 'ਚ ਗੱਬਣ ਮੱਝ ਆ ਜੀ, ਗੱਬਣ heifer ਆ, ਸੂਇਆ ਸਵਾਇਆ ਨਗ ਆ ਜੀ ਤੇ ਇੱਕ ਆ ਛੋਟਾ ਬੱਚਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪੁਸ਼ਪਿੰਦਰਪਾਲ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
6283747628।
ਚਾਰ ਨਗ ਆ ਬਾਈ?
ਹਾਂਜੀ ਹਾਂਜੀ।
ਕਿੱਧਰੋਂ ਕਰਕੇ ਸ਼ੁਰੂ ਵੀਰੇ?
ਜਿੱਧਰੋਂ ਮਰਜ਼ੀ ਕਰ ਲੈ, heifer ਤੋਂ ਕਰ ਹਾਂਜੀ ਹਾਂਜੀ।
ਗੱਬਣ ਤੋਂ ਹੀ ਕਰਦੇ ਆ ਬਾਈ ਸ਼ੁਰੂ। ਦੰਦੋਂ ਬੱਚਾ ਕਿਵੇਂ ਆ ਜੀ?
ਇਹ ਚਾਰ ਦੰਦ ਆ ਬਾਈ ਜੀ।
ਹਜੇ ਬੱਚਾ ਹੀ ਆ ਹਨਾ, ਬਿਊਟੀ ਬਾਹਲੀ ਆ, ਹੁਸਨ ਚੈੱਕ ਕਰੋ ਵੈੜ ਦਾ, ਫੁੱਲ ਸੁਨੱਖੀ ਆ।
ਹਾਂ, ਬੱਚਾ ਹੀ ਆ ਚਾਰ। ਬਿਊਟੀ ਤਾਂ ਬਾਈ ਤੈਨੂੰ। ਹਾਂ ਹਾਂ ਹਾਂ, ਫੁੱਲ ਬਾਕੀ ਬਾਈ ਥਣ ਬਹੁਤ ਵਿੱਥੀ ਤੇ ਲੱਗਿਆ ਵਾ।
ਕਹਿਣ ਨੂੰ ਹਨਾ ਬਾਈ ਆਪਾਂ ਕਹਿ ਦਈਏ ਬਈ ਆਹ ਸੀਮਣ ਦੀ ਆ। ਥਣ ਚੈੱਕ ਕਰਾਈ ਮਾੜਾ ਜਿਹਾ, ਮੂਹਰੇ ਖੜ ਜੀ, ਝੋਲੀ ਚੈੱਕ ਕਰਾ।
ਹਾਂਜੀ ਹਾਂਜੀ। ਨਹੀਂ, ਲੋੜ ਹੀ ਨਹੀਂ, ਐਂ ਵਿਖਾਊਗੀ ਬਾਈ ਲੈ।
ਅੱਛਾ, ਇੰਨੀ ਠੰਡੀ ਮਿੱਠੀ ਆ।
ਹਾਂ ਹਾਂ ਹਾਂ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ ਬਾਈ?
ਇਹਨੂੰ ਬਾਈ 8ਵਾਂ ਮਹੀਨਾ ਲੱਗਿਆ ਵਾ ਆਹ 22 ਤਰੀਕ ਦਾ।
ਜਾਣੀ ਸੇਵਾ ਦਾ ਟਾਈਮ ਹੀ ਰਹਿ ਗਿਆ ਫਿਰ ਤਾਂ ਹੁਣ, ਸੇਵਾ ਦਾ ਹੀ ਰਹਿ ਗਿਆ।
ਹਾਂ, ਬਸ ਸੇਵਾ ਦਾ ਹੀ ਆ, ਹਾਂਜੀ ਹਾਂਜੀ।
ਤੋਰ ਕੇ ਦਿਖਾ।
ਬਾਕੀ ਕੱਦ ਕਾਠ ਤੂੰ ਆਪ ਵੀ ਵੇਖ ਲੈ ਪੂਰਾ।
ਆਹ ਵੈੜ ਜੱਗੀ ਆ ਜਿਹੜੀ ਨਾਲ ਖੜੀ ਆ, ਮੂੰਹ ਤੋਂ ਚਾਰ ਦੰਦ ਬੱਚਾ ਹੀ ਆ।
ਹਾਂਜੀ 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 ਹਾਂਜੀ।
8ਵਾਂ ਮਹੀਨਾ ਬਾਈ ਦੱਸਦਾ ਕਿ ਸ਼ੁਰੂ ਹੋ ਗਿਆ, ਜਾਣੀ ਹੁਣ ਸੇਵਾ ਸੰਭਾਲ ਦਾ ਸਮਾਂ ਰਹਿ ਗਿਆ।
ਹਾਂ, ਬਸ ਮਹੀਨੇ ਦੋ ਰਹਿ ਗਏ ਪੂਰੇ।
ਜਿੰਨੀ ਤੁਸੀਂ ਸਾਂਭ ਲਓਗੇ ਉਹੋ ਜਿਹਾ ਤੁਹਾਨੂੰ ਦੁੱਧ ਪਾਜੂ। ਜੇ ਆਪਾਂ ਬਿਊਟੀ ਦੀ ਗੱਲ ਕਰੀਏ ਤਾਂ ਬਿਊਟੀ ਵੀਰੇ ਵੱਛੀ ਦੀ ਪੂਰੀ ਆ। ਝੋਲੀ ਤੁਹਾਨੂੰ ਮੈਂ ਚੈੱਕ ਕਰਾਤੀ ਆ। ਪੋਰਸ਼ ਇੱਧਰ ਨੂੰ ਲੈ ਚੱਲੀ ਬਾਈ, ਇੱਧਰ ਨੂੰ ਮਾੜਾ ਜਿਹਾ ਲੰਮਾ ਤੋਰ ਕੇ ਦਿਖਾ ਦੀ, ਕਿਉਂਕਿ ਚੀਜ਼ ਚੰਗੀ ਆ ਬਾਈ, ਅਗਲੇ ਨੇ ਵੀ ਰਕਮ ਲਾਉਣੀ ਆ, ਆਪਾਂ ਐਨ ਟਿਕਾ ਕੇ ਦਿਖਾ ਦਾਂਗੇ।
ਆਇਆ ਪੁੱਤ।
ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ। ਕਹਿਣ ਨੂੰ ਹੁਣ ਬਾਈ ਹਨਾ ਕਹਿ ਦੇ ਕਿ ਬਈ ਇਹ ਫਲਾਨੇ ਸੀਮਣ ਦੀ ਆ, ਉਹਦਾ ਨਹੀਂ ਕੋਈ ਫਾਇਦਾ।
ਬਾਈ ਝੂਠ ਮਾਰਨਾ ਕੀ ਫਾਇਦਾ ਐਵੇਂ।
ਝੂਠ, ਪਰ ਚੰਗੀ ਆ ਜਿੰਨੀ ਹੈਗੀ ਆ ਹਨਾ, ਸਾਹਮਣੇ ਆ, ਫੁੱਲ ਚੰਗੀ ਆ, ਐ ਨਹੀਂ ਕੋਈ ਵੀਰ ਕਹਿ ਸਕਦਾ ਬਈ ਮਾੜੀ ਆ।
ਹਾਂ ਹਾਂ। ਹਾਂਜੀ ਹਾਂਜੀ
ਬਾਕੀ ਅੱਗੇ ਹੁਣ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ, ਐਵੇਂ ਆਪਾਂ ਕਹਿ ਦਈਏ ਬਈ ਇੰਨਾ ਦੁੱਧ ਕੱਢ ਜੂ, ਇੰਨਾ ਕੱਢ ਜੂ, ਉਹਦਾ ਨਹੀਂ ਕੋਈ ਫਾਇਦਾ। ਹਜੇ ਹੈ ਬੱਚਾ ਹੀ ਆ, ਜਿੰਨੀ ਤੁਸੀਂ ਸਾਂਭ ਲਓਗੇ, ਹੁਣ ਇਹਦਾ ਸਾਂਭ ਸੰਭਾਲ ਕਰ ਲਓਗੇ, ਫੀਡ ਵਗੈਰਾ ਪਾ ਲਓਗੇ, ਉਹੋ ਜਿਹਾ ਦੁੱਧ ਕਰਮ ਵਾਲੀ ਕੱਢ ਜੂ।
ਹਾਂਜੀ ਹਾਂਜੀ।
ਤੇ ਬਈ ਜਾਇਜ਼ ਹੀ ਕਰਨੀ ਆਪਾਂ ਡਿਮਾਂਡ ਜਿਹੜੇ ਲੈਣੇ ਆ।
ਬਾਈ ਐਂ ਆ ਆਪਣਾ ਕਈ ਵਾਰੀ ਕਿਸੇ ਵੇਚਣ ਵਾਲੇ ਬੰਦੇ ਨੇ ਲੈਣੀ ਹੁੰਦੀ ਆ, ਮੁੱਲ ਆਪਾਂ ਫੋਨ ਤੇ ਕਰ ਲਈਏ।
ਫੋਨ ਤੇ ਜਾਇਜ਼ ਹੀ ਹੋਊ ਜਮਾ, ਇਹ ਨਹੀਂ ਕਿ ਬਈ 80 85 ਹੋਊਗਾ, ਜਮਾ ਜਾਇਜ਼ ਹੀ ਕਰ ਦਾਂਗੇ।
ਜਾਇਜ਼ ਹੀ ਹੋਊਗਾ ਬਾਈ ਜੀ। ਨਹੀਂ ਨਹੀਂ ਬਾਈ, ਉਹ ਜਾਇਜ਼ ਹੀ ਕਰਾਂਗੇ ਲੈਣ ਦੇਣ ਵਾਲੇ। ਹਾਂ ਹਾਂ ਹਾਂ, ਕਿਉਂਕਿ ਕਈ ਵਾਰ ਵੇਚਣ ਵਾਲੇ ਬੰਦੇ ਨੇ ਲੈਣੀ ਹੁੰਦੀ ਆ ਨਾ, ਫਿਰ ਉਹ ਫਿਰ ਹਾਂਜੀ ਲੈਣੇ ਹੁੰਦੇ ਆ ਜੀ।
ਚਲੋ ਹਾਂ, ਚਲੋ ਅਗਲੇ ਨੇ ਵੀ ਦੋ ਪੈਸੇ ਵਿੱਚੋਂ ਲੈਣੇ ਹੁੰਦੇ ਆ ਹਨਾ, ਹਰੇਕ ਬੰਦੇ ਦਾ ਸਰਕਲ ਚੱਲਦਾ ਰਵੇ, ਅਗਲੇ ਦੀ ਰੋਟੀ ਹੁੰਦੀ ਆ।
ਸਰਕਲ ਚੱਲਦਾ ਜੀ।
2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਹਾਂਜੀ। ਇਹ ਵੀਰੇ ਪਹਿਲਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਰਾਤ ਦੀ ਸੂਈ ਵੀ ਹੈ ਜੀ।
ਬੱਚਾ ਕੀ ਦਿੱਤਾ ਜੀ?
ਵੱਛਾ ਜੀ ਮਗਰ।
ਜੇਰ ਕੰਪਲੀਟ ਆ ਜੀ?
ਬਾਈ ਇਹ ਸਾਰੀ ਵੀਡੀਓ ਆਪਣੇ ਫੋਨ 'ਚ ਆ।
ਕਿੰਨਾ ਬੌਲਾ ਜੋਖ ਦਾਂਗੇ ਬਾਈ?
ਹੁਣ 10 ਕਿਲੋ ਨਾਪ ਕੇ ਲੈ ਜੇ ਕੋਈ ਸੀਲ ਠੰਡੀ, ਭਾਵੇਂ ਨਿਆਣਾ ਵੀ ਨਾ ਪਾਓ।
ਕੰਡਾ ਬਾਲਟੀ ਨਾਲ ਹੀ ਤੋਰ ਕੇ ਦਿਖਾ ਦੀ।
ਹਾਂ, ਨਾਲ ਲਿਆਵੇ ਭਾਵੇਂ ਦੀ ਆਪਦਾ ਕੋਈ।
ਮਾੜੀ ਜੀ ਸਿੰਗੀ ਜੀ ਆ ਹਨਾ?
ਉਹ ਤਾਂ ਫੋਟ ਜਾ ਬਾਈ ਮਾੜੀ ਜਿਹੀ।
ਲਵਾ ਦੇਣੀ ਸੀਗੀ ਬਾਈ, ਕਿ ਟਾਈਮ ਹੀ ਨਹੀਂ ਲੱਗਿਆ?
ਉਹ ਟਾਈਮ ਹੀ ਨਹੀਂ ਲੱਗਾ ਇੰਨਾ, ਕਿੱਥੇ ਟਾਈਮ ਬਾਈ।
ਠੀਕ ਹੈ ਜੀ।
ਹਾਂ ਹਾਂ।
ਸੂਆ ਪਹਿਲਾ ਬਾਈ, ਵੱਛੇ ਨੂੰ ਇਹਨੇ ਜਨਮ ਦਿੱਤਾ। 10 ਕਿਲੋ ਬੌਲੀ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜਾਓ ਆਪਦੀ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ।
ਪਰਸੋਂ ਰਾਤ ਦੀ ਸੂਈ ਵੀ ਆ।
ਸੋਹਣਾ ਮੁੱਠੀ ਵਾਲਾ ਥਣ ਆ, ਕਿੰਨਾ ਕੁ ਕੱਢ ਜੂ ਬਾਈ ਦੁੱਧ?
ਉਹ ਤਾਂ ਵੀ 14-15 ਦਾ ਆਪਾਂ ਇੰਨੇ ਹੀ ਦੱਸਾਂਗੇ, 14-15 ਆਰਾਮ ਨਾਲ ਕੱਢੂਗੀ ਇਹ।
ਇੰਨਾ ਕੁ ਕੱਢ ਜੂ। ਥੋੜੀ ਜੀ ਹਨਾ ਸਾਂਭੀ ਨਹੀਂ ਕਿਸੇ ਨੇ।
ਬਸ ਆਹੀ ਤਾਂ ਗੱਲ।
ਸਨੱਖ ਪੁਣਾ ਬਹੁਤ ਸੀਗਾ।
ਹਾਂ ਹਾਂ।
ਮੰਨ ਲਓ ਜੇ ਸਾਂਭੀ ਹੁੰਦੀ, ਚਲੋ ਉਹ ਜਾਂ ਤਾਂ ਫਿਰ ਕੀਮਤ 'ਚ ਵੀ ਫਰਕ ਪੈਣਾ ਸੀਗਾ, ਪਰ ਦੁੱਧ ਕਰਮ ਵਾਲੀ ਨੇ ਥੋੜਾ ਘਣਾ ਹੋਰ ਵੀ ਕੱਢ ਦਿੰਦੀ। ਹੁਣ 14-15 ਬਾਈ ਕਹਿੰਦਾ ਤੁਸੀਂ ਮੰਨ ਕੇ ਆ ਜਾਓ, ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਥਣ ਮੈਂ ਚੈੱਕ ਕਰਵਾ ਦਿੰਦਾ ਤੁਹਾਨੂੰ ਨੇੜੇ ਤੋਂ।
ਬਹੁਤ ਸੀਲ ਠੰਡੀ ਬਾਈ।
ਗੁਲਾਬੀ ਥਣ। ਜਾਇਜ਼ ਜੀ ਡਿਮਾਂਡ ਬਾਈ, ਕਿੰਨੇ ਲੈਣੇ ਆ ਇਹਦੇ, ਉਹੀ ਦੱਸੀ ਕਿ ਇਹਦਾ ਵੀ ਫੋਨ ਤੇ ਆ।
ਇਹ ਬਾਈ ਮੁੱਲ ਕਿੰਨਾ ਕਰਾ ਲਓ ਆਪਾਂ? 52 ਕਰਾ ਲਓ, ਕਿੰਨਾ ਕਰਾ ਲਓ, ਆਪਾਂ 48,000 ਦੀ ਦੇਣੀ ਆ, ਹਾਂ ਨਾ ਬਸ ਇਹ।
ਦੇਣੀ ਆ।
ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਕੀਮਤ ਆ, 48,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਮੁੱਲ ਜਿੰਨਾ ਤੁਸੀਂ ਮਰਜ਼ੀ ਕਰਾ ਲਓ।
ਹਾਂਜੀ।
ਅੱਗੇ ਆ ਗਈ ਬਾਈ ਗੱਬਣ ਮੱਝ, ਵਜਨ ਵੁਜਨ ਬੜਾ ਚੰਗਾ ਹਨਾ?
ਹਾਂ ਬਾਈ।
ਕੱਲਾ ਸਿੰਗ ਹੀ ਖੁੱਲਾ ਆ ਗਿਆ ਤੇ ਪੰਡ ਲਾਈ ਫਿਰਦੀ ਆ।
ਥੱਲੋਂ ਹਜੇ ਸੂੰਦੀ ਨਹੀਂ ਬਾਈ, 4-5 ਦਿਨ।
ਹਜੇ ਖੁੱਲੇ ਦਿਨ ਲੈ ਜੂ ਹੈ।
ਹਾਂ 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 ਹਾਂ।
ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਜਿਹੜਾ ਸਹੀ ਸੂਆ ਹੈ, ਉਹ ਤੀਜਾ ਹੈ, ਅਗਲਾ ਭਾਵੇਂ ਚੌਥਾ ਮੰਨ ਲੇ, ਕਿਉਂਕਿ ਨਾ ਤੁਹਾਨੂੰ ਜਿਹੜੀਆਂ ਰਾਵਸਰ ਦੀਆਂ ਮੱਝਾਂ ਹਰਿਆਣੇ ਦੀਆਂ, ਆਪਣੇ ਸੌਰੀ ਰਾਜਸਥਾਨ ਦੀਆਂ, ਇਹਨਾਂ ਦੇ ਸਿਰ ਥੋੜੇ ਖੁੱਲੇ ਹੁੰਦੇ ਆ।
ਖੁੱਲੇ ਹੁੰਦੇ ਆ, ਖੁੱਲੇ ਸਿਰ ਦੀਆਂ।
ਹਾਂਜੀ ਹਾਂਜੀ, ਇੱਕ ਨੇ ਖੁਰ ਲੰਮੇ ਹੁੰਦੇ ਇਹਨਾਂ ਦੇ।
ਇਹ ਰੇਤੇ 'ਚ ਰਹਿੰਦੀ ਆ?
ਰੇਤੇ 'ਚ ਰਹਿੰਦੀਆਂ ਇਹ। ਪਰ ਮੇਰੇ ਰੋਡਿਆਂ ਦੇ ਬੰਦਾ ਲੈ ਕੇ ਆਇਆ ਸੀਗਾ ਰਾਵਸਰੋਂ ਮੈਂ ਇਹ। ਤੇ ਮੈਂ ਉਹ ਸਾਡੇ ਪਿੰਡ ਹੀ ਦਵਾ ਲਿਆਂਦੀ ਸੀ ਬੰਦੇ ਕੋਲੋਂ।
ਅੱਛਾ ਜੀ।
ਤੇ ਹੁਣ ਮੈਂ ਉਹਨਾਂ ਕੋਲ ਸੂਣ ਵਾਲੀ ਫੇਰ ਆਪ ਹੀ ਲੈ ਲਈ, ਤਾਂ ਉਹ 14 ਕਿਲੋ ਕੱਢੀ ਗਈ ਬਾਈ ਇਹ।
ਚੰਗੀਆਂ ਹੁੰਦੀਆਂ ਉਧਰ ਦੀਆਂ ਦੁੱਧ ਤੇ ਖਰੀਆਂ ਹੁੰਦੀਆਂ।
ਹਾਂ ਹਾਂ ਲੇਵਾ ਤੁਸੀਂ ਆਪ ਹੀ ਗਿੜ ਗਿੜ ਥਣ ਲੱਗੇ ਚਾਰੇ ਪਾਸਿਓਂ।
ਜੇ ਆਪਾਂ ਬਿਊਟੀ ਦੀ ਗੱਲ ਕਰਕੇ ਸਿੰਗ ਖੁੱਲਾ ਕਰਕੇ ਥੋੜੀ ਜਿਹੀ ਫਰਕ ਪੈ ਜਾਂਦਾ ਹੈਗਾ।
ਹਾਂਜੀ ਹਾਂਜੀ।
ਪਰ ਦੁੱਧ
ਬਾਈ ਪਰ ਰੇਟ ਵੀ ਤੋਕੜਾਂ ਵਾਲਾ ਹੀ ਹੈ ਇਹਦਾ।
ਰੇਟ ਵੀ ਤੋਕੜਾਂ ਪਹਿਲਾਂ ਤੋਰ ਕੇ ਦਿਖਾ ਦੀ, ਫੇਰ ਕਰਦੇ ਆਪਾਂ ਰੇਟ।
ਤੋਕੜਾਂ ਵਾਲਾ ਹੀ ਹੈ ਬਾਈ।
ਗੱਲ ਬਾਈ ਦੀ ਇਹ ਵੀ ਸਹੀ ਹੈ, ਜੇ ਐਨ ਰੁਪਈਆ ਨਾ ਲੰਘਦਾ ਹੁੰਦਾ ਫਿਰ ਜਾਣੀ ਸੀ 2 ਲੱਖ ਤੇ।
ਤੇ ਬਾਈ ਜਿਹੜੇ ਹਿਸਾਬ ਨਾਲ ਲੇਵਾ ਲੱਗਿਆ, ਹੁਣ 2 ਲੱਖ ਹੀ ਮੁੱਲ ਹੋਣਾ ਸੀ ਇਹਦਾ।
ਠੀਕ ਆ। ਵਜਨ ਵਜੂਦ ਪੂਰਾ ਚੰਗਾ ਵੀਰੇ। ਇਹ ਬਾਈ ਦੱਸਦਾ ਕਿ ਰਾਜਸਥਾਨ ਏਰੀਏ ਦੀ ਮੱਝ ਆ, ਪਿਛਲੇ ਸੂਏ ਕਿਸੇ ਵੀਰ ਨੇ ਖਰੀਦੀ ਸੀਗੀ, ਉਹ ਤੋਂ ਬਾਈ ਦਵਾ ਲਿਆਇਆ ਤੇ ਹੁਣ ਬਾਈ ਨੇ ਆਪ ਹੀ ਲੈ ਲਈ। ਹਾਈਟ ਦੀ ਨਾਰਮਲ ਮੰਨ ਕੇ ਆ ਜਾਓ, ਵਜਨ ਪੂਰਾ ਚੰਗਾ, ਮੁੱਠੀ ਵਾਲਾ ਥਣ ਪਿਆ ਵੀਰੇ, ਮੰਜੇ ਦੇ ਪਾਵਿਆਂ ਵਰਗਾ। ਜਿਹੜਾ ਹਵਾਨੇ ਦੀ ਫਿਟਨੈਸ ਆ ਨਾ, ਉਹ ਜਿਹੜੀਆਂ ਮੇਲਿਆਂ ਵਾਲੀਆਂ ਵਹਿੜਾਂ ਹੁੰਦੀਆਂ ਉਦਾਂ ਦੀ ਆ ਬਈ। ਐਨ ਫਿੱਟ ਫਿੱਟ ਲੇਵਾ ਜਮਾ, ਕੱਲਾ ਕੱਲਾ ਥਣ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਕੇ ਤੇ ਭੋਰਾ ਵੀ ਨਹੀਂ, ਰੰਗ ਕੁਆਲਿਟੀ ਪੂਰੀ ਚੰਗੀ ਆ। ਬਾਕੀ ਪਤਲੇ ਪਿੰਡੇ ਦੀ ਆ ਵੀਰੇ ਮੱਝ।
ਦੁੱਧ ਵਾਲਾ ਪੀਸ ਆ ਬਈ, ਦੁੱਧ ਵਾਲਾ।
ਹੈ ਵੀ ਜੈਡ ਬਲੈਕ ਹੀ ਆ ਹਨਾ ਬਾਈ?
ਹਾਂ ਬਈ, ਮੱਥੇ 'ਚ ਫੁੱਲੀ ਆ ਮਾੜੀ ਜਿਹੀ।
ਹੈਗਾ, ਠੀਕ ਆ।
ਮੱਥੇ 'ਚ ਮਾੜੀ ਜਿਹੀ ਫੁੱਲੀ ਆ।
ਹਾਂ, ਮੱਥੇ 'ਚ ਹੈਗਾ ਵੀਰੇ।
ਹਾਂਜੀ ਹਾਂਜੀ।
ਕਿੰਨੇ ਰੁਪਈਏ ਫਿਰ ਇਹਦੇ ਜਾਇਜ਼?
ਜਾਇਜ਼ ਹੀ ਦੱਸ ਦਈਏ ਬਾਈ।
ਜਮਾ ਲੈਣੇ ਆ ਉਹੀ ਦੱਸ ਦੀ ਜਿਹੜੇ।
ਬਾਈ ਲੋਕਾਂ ਦਾ ਨਾ ਤਾਂ ਲੱਖ ਹੈ ਤੇ ਨਾ 95 ਆ।
ਠੀਕ ਹੈ, 92,000 ਦੀ ਮੈਂਹ ਦੇ ਦਿਆਂਗੇ।
ਇਹ 80 85 ਦੀ ਤੋਕੜ ਆਉਂਦੀ ਆ।
ਹਾਂ। ਆਉਂਦੀ ਆ ਬਾਈ, ਆਉਂਦੀ ਆ।
ਦੁੱਧ ਵਾਲੀ।
ਹਾਂ ਹਾਂ ਹਾਂ
ਜੇ ਜਮਾ ਖਾਲੀ ਵੀ ਲੈਣੀ ਹੋਵੇ 60 70 ਹਜ਼ਾਰ ਦੀ ਹੈਗੀ ਆ।
60 ਦੀ ਤਾਂ ਬਾਈ 55 ਤੱਕ ਤਾਂ ਗਈ ਨਹੀਂ ਨਾ।
ਹਾਂ, ਇਹ ਤਾਂ ਗੱਲ ਹੈਗੀ ਆ, ਜਾਇਜ਼ ਡਿਮਾਂਡ ਆ, 92,000 ਦੀ ਦੇ ਦਾਂਗੇ। ਦੁੱਧ ਪੀਣ ਵਾਲੇ ਵੀਰ ਨੂੰ ਮਾੜੀ ਨਹੀਂ ਵਹਿੜ ਮੱਝ ਚੰਗੀ ਆ ਵੀਰੇ, ਬਸ ਕੱਲਾ ਸੈਰੀ ਜ਼ਰੂਰ ਖੁੱਲਾ ਆ ਜਾਂਦਾ, ਇਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਦਿੱਕਤ ਨਹੀਂ ਬਾਈ, ਅਗਲਾ ਹੈਗੀ ਦੁੱਧ ਹੀ ਲੈਣਾ, ਮੈਂ ਨੀ ਦੁੱਧ ਵਾਲੀ ਮੱਝ
ਦੁੱਧ ਆ, ਸਹੀ ਗੱਲ, ਕਈ ਵਾਰ ਕਿਸੇ ਦਾ ਬਜਟ
3 ਮਹੀਨਿਆਂ ਬਾਈ ਦੀ ਮੈਂਹ ਫ੍ਰੀ ਹੁੰਦੀ ਆ।
ਬਾਕੀ ਬਾਈ ਕਿਸੇ ਵੀਰ ਦਾ ਬਜਟ ਹਨਾ ਥੋੜਾ ਹੁੰਦਾ, ਸਰਕਲ ਚੱਲਦਾ ਹੋ ਤੇ ਆਹ ਬੱਚਾ ਆ ਗਿਆ, ਕਿੰਨੀ ਕੁ ਉਮਰ ਆ ਜੀ ਇਹਦੀ?
ਥੋੜਾ ਹੁੰਦਾ ਬਾਈ। ਚੱਲਦਾ ਹੋ ਜਾਂਦਾ ਬਾਈ ਜੀ। ਇਹ ਬਾਈ ਇਹਦੀ 8 ਮਹੀਨੇ ਉਮਰ ਹੈ ਇਹਦੀ।
ਛੋਟਾ ਬੱਚਾ ਹੀ ਆ।
ਆਹ ਜਿਹੜੀ ਹੁਣ 16 ਤਰੀਕ ਆਈ ਆ, ਉਦੋਂ ਨੂੰ 8ਵਾਂ ਮਹੀਨਾ ਲੱਗਿਆ ਵਾ 16 ਤਰੀਕ ਤੋਂ।
ਆਹ ਜਿਹੜੀ ਲੰਘੀ ਆ ਹੁਣ, 15 ਕੁ ਦਿਨ ਹੋ ਗਏ।
ਲੰਘੀ ਜਿਹੜੀ, ਹਾਂਜੀ। 15 ਦਿਨ ਹੋ ਗਏ।
ਠੀਕ ਆ ਜੀ।
ਤੇ ਉਹ ਵੱਛੀ ਤੇ ਇੱਕੇ ਘਰੋਂ ਆਈਆਂ ਦੋਨੇ।
ਠੀਕ ਆ।
ਹਾਂਜੀ ਹਾਂਜੀ।
ਝੋਲੀ ਚੈੱਕ ਕਰਾ ਦਈਏ।
ਝੋਲੀ ਦਾ ਬਾਈ ਚਾਰ ਹੀ ਥਣਾਂ ਵਾਲਾ ਵੇਖ ਲਾ।
ਠੀਕ ਆ।
ਚਾਰ ਹੀ ਥਣਾਂ, ਕੋਈ ਫੋੜ ਛਾਂ ਨਹੀਂ ਗੀ, ਹਾਂ।
ਝੋਲੀ ਸੋਹਣੀ ਆ। ਇਹਦੇ ਕਿੰਨੇ ਰੁਪਏ?
ਇਹਦਾ ਮੁੱਲ ਬਾਈ 22 ਆ, ਦੇਣੀ 20 ਦੀ ਆ।
ਮੁੱਲ 22,000 ਰੁਪਿਆ, 20,000 ਦੀ ਦੇ ਦਾਂਗੇ। ਇਕੱਠੇ ਨਗ ਲੈ ਜੇ ਕੋਈ।
20,000 ਦੀ ਦੇ ਦਾਂਗੇ। ਉਹ ਵਿੱਚੋਂ ਮਾਣ ਤਾਨ ਕਰ ਦਾਂਗੇ ਉਹ ਪਹੁੰਚ ਬੂਝ ਕਰ ਦਾਂਗੇ ਆਪਾਂ, ਉਹ ਜੋ ਹੋ ਜਾਂਦਾ।
ਜ਼ਿਆਦਾ ਹੋ ਜੂ ਮਾਣ ਤਾਨ। ਚਲੋ। ਜੋੜੇ ਚੋਂ ਥੋੜਾ ਘਣਾ ਹੋ ਜਾਊਗਾ, ਕਿਰਾਏ ਗੱਪੇ ਦਾ ਗਾਂਹ ਪਿਛਾਂਹ ਹੋ ਜਾਊਗਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।